ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਹਰਿਆਣੇ ਦੇ ਬਾਰਡਰ ਆ ਇੱਥੇ ਬੈਠੇ ਆ, ਜਿਹਦੇ ਵਿੱਚ ਆਪਣਾ ਸ਼ੰਭੂ, ਖਨੌਰੀ, ਰਤਨਪੁਰਾ, ਪੂਰੇ ਦੇਸ਼ ਦੇ ਵਿੱਚ ਜਿਹੜੇ ਤਿੰਨ ਜਗ੍ਹਾ ਤੇ ਆਪਣੇ ਕਿਸਾਨ ਬੈਠੇ ਨੇ ਲਗਾਤਾਰ। ਆਪਾਂ ਜਦੋਂ ਲਗਾਤਾਰ ਲੜਦੇ ਆ ਰਹੇ ਆ, ਰੋਡ ਵੀ ਰੋਕੇ, ਗੱਡੀਆਂ ਵੀ ਰੋਕੀਆਂ, ਘਿਰਾਓ ਵੀ ਕੀਤੇ, ਪੁਤਲੇ ਵੀ ਫੂਕੇ। ਜਿਹੜੇ ਲੋਕ ਇਸ ਐਕਸ਼ਨ ਨੂੰ ਬਹੁਤ ਕਮਜ਼ੋਰ ਸਮਝਦੇ ਸੀ ਬਈ ਯਾਰ ਮਰਨ ਵਰਤ ਨਾਲ ਕੀ ਹੋਣ ਲੱਗਿਆ, ਤਾਂ ਜਦੋਂ ਦਾ ਐਲਾਨ ਕੀਤਾ ਪੰਜਾਬ ਸਰਕਾਰ ਵੀ ਹਰਕਤ ਚ ਆਈ, ਇੱਥੋਂ ਉਠਾ ਕੇ ਲੈ ਕੇ ਗਈ। ਤਾਂ ਜਦੋਂ ਮੁੱਖ ਮੰਤਰੀ ਦਾ ਆਪਾਂ ਐਲਾਨ ਕੀਤਾ ਵੀ ਉਹਦਾ ਘਰ ਘੇਰਾਂਗੇ, ਤਾਂ ਉਹ ਰਾਤ ਨੂੰ ਲੁਧਿਆਣਿਓਂ ਹਸਪੀਟਲ ਚੋਂ ਛੱਡ ਕੇ ਇੱਥੇ ਆਉਣਾ ਪਿਆ। ਤਾਂ ਉਦੋਂ ਜਿਹੜੀ ਦਬਾ ਦਬ ਸਥਿਤੀ ਬਦਲਦੀ ਰਹੀ ਪ੍ਰਧਾਨ ਦੀ, ਅੱਜ ਸਤਾਈਵੇਂ ਦਿਨ ਚ ਹੈ। ਦਸ ਪੰਦਰਾਂ ਦਿਨ ਲੋਕਾਂ ਨੂੰ ਇਹ ਵਿਸ਼ਵਾਸ ਜਾਂ ਨਹੀਂ ਹੁੰਦਾ, ਹਮੇਸ਼ਾ ਹੀ ਆ ਕੋਈ ਜਿਹੜੀ ਮੂਵਮੈਂਟਾਂ ਉੱਠਦੀਆਂ, ਜਿਹੜੇ ਮਰਨ ਵਰਤ ਕਰਦੇ ਨੇ ਉਹ ਹਮੇਸ਼ਾ ਇਹ ਹੁੰਦੇ ਆ ਵੀ ਵਿਸ਼ਵਾਸ ਤੇ ਉੱਠ ਖੜਨਗੇ ਜਾਂ ਇਹ ਐਵੇਂ ਡਰਾਮਾ ਜਾਂ ਕਰਦੇ ਆ, ਚਿਹਰਾ ਵੱਡਾ ਕਹਾਉਣਾ, ਇੱਕ ਦੂਜੇ ਨੂੰ ਨੀਵਾਂ ਕਹਾਉਣਾ। ਉਹ ਜਿਹੜੀ ਸਾਰੀ ਸਥਿਤੀ ਡੱਲੇਵਾਲ ਸਾਹਿਬ ਦੀ ਹੁਣ ਆ ਗਈ ਸਤਾਈ ਦਿਨ ਮੇ। ਉਹਦੀ ਜਿਹੜੀ ਰਿਪੋਰਟ ਆਉਣੀ ਹੈ, ਆਪਣੀ ਪਾਰਲੀਮੈਂਟ ਦੇ ਵਿੱਚ ਕਮੇਟੀ ਬਣਦੀ ਹੈ ਖੇਤੀ ਨਾਲ ਸੰਬੰਧਿਤ, ਇਕੱਤੀ ਮੈਂਬਰ ਆ ਉਹਦੇ ਵਿੱਚ, ਜਿਹੜੀਆਂ ਸਾਰੀਆਂ ਖੇਤਰੀ ਪਾਰਟੀਆਂ ਦੇ, ਬੀਜੇਪੀ ਦੇ ਸਾਰੇ ਆਗੂ ਨੇ, ਉਹਨਾਂ ਨੇ ਰਿਪੋਰਟ ਦਿੱਤੀ ਹੈ। ਉਹਦਾ ਚੇਅਰਮੈਨ ਹੈ ਚੰਨੀ, ਉਹ ਭਾਵੇਂ ਕਾਂਗਰਸ ਨਾਲ ਸੰਬੰਧਿਤ ਹੈ ਪਰ ਉਸ ਕਮੇਟੀ ਦਾ ਚੇਅਰਮੈਨ ਹੈ। ਤਾਂ ਉਹਨਾਂ ਨੇ ਆਪਣੇ ਰਾਤ ਇੱਥੇ ਆ ਕੇ ਰਿਪੋਰਟ ਦੇ ਕੇ ਗਏ ਨੇ ਬਈ ਐਮਐਸਪੀ ਗਾਰੰਟੀ ਕਿਸਾਨਾਂ ਨੂੰ ਕਾਨੂੰਨ ਮਿਲਣਾ ਚਾਹੀਦਾ। ਕਰਜ਼ੇ ਵਾਲੀ ਗੱਲ ਲਿਖੀ ਉਹਨਾਂ ਨੇ ਵੀ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਮਾਫ ਹੋਣਾ ਚਾਹੀਦਾ। ਬਹੁਤ ਵੱਡੀ ਗੱਲ ਹੈ। ਅੱਗੇ ਰਿਪੋਰਟਾਂ ਆ ਜਾਂਦੀਆਂ ਤਾਂ ਲੈਣ ਜਾਂਦੇ, ਟੇਬਲਾਂ ਤੇ ਬੈਠਦੇ। ਆਪ ਕਮੇਟੀ ਸਾਰੀ ਇੱਥੇ ਆਈ, ਰਿਪੋਰਟ ਦੇ ਕੇ ਗਈ। ਜਾਣੇ ਉਹਦੇ ਵਿੱਚ ਅਜੇ ਇਹ ਤਾਂ ਨਹੀਂ ਕਹਿ ਸਕਦੇ ਵੀ ਉਹਨੂੰ ਲਾਗੂ ਕਦੋਂ ਕਰਨਗੇ, ਪਰ ਆਪਾਂ ਇੰਨੇ ਦਿਨਾਂ ਦੇ ਵਿੱਚ ਉਹ ਕਮੇਟੀ ਦੀ ਰਿਪੋਰਟ ਧਰਨੇ 'ਚ ਮੰਗਵਾਉਣ 'ਚ ਕਾਮਯਾਬ ਹੋਏ ਆ। ਅੱਜ ਪੂਰੇ ਜਿਹੜੇ ਸਿਆਸੀ ਪਾਰਟੀਆਂ ਦੇ ਲੀਡਰ ਆ, ਜਿਹਨੂੰ ਅਸੀਂ ਘੇਰਦੇ ਰਹੇ ਆ, ਜਿਹਦਾ ਘਿਰਾਓ ਕਰਦੇ ਰਹੇ ਆ, ਪੁਤਲੇ ਫੂਕਦੇ ਰਹੇ ਆ, ਉਹ ਸਾਰੇ ਆਏ ਨੇ। ਪਰ ਅਫਸੋਸ ਇਸ ਗੱਲ ਤੇ ਕਹਿਣਾ ਪੈਂਦਾ ਕਿ ਜਿਹੜੇ ਕਿਸਾਨ ਕਹਾਉਂਦੇ ਨੇ ਵੀ ਕਿਸਾਨ ਲੁੱਟਿਆ ਗਿਆ, ਕਿਸਾਨ ਖੁਦਕੁਸ਼ੀ ਕਰਦਾ, ਕਿਸਾਨ ਮਾਰਿਆ ਗਿਆ, ਉਹ ਕਿਸਾਨ ਹਜੇ ਵਿੱਚੋਂ ਨੁਕਤਾ ਚੀਨੀਆਂ ਕਰਦੇ ਨੇ। ਤਾਂ ਉਹਨਾਂ ਨੂੰ ਵੀ ਬੇਨਤੀ, ਅਸੀਂ ਤਾਂ ਅਪੀਲ ਕੀਤੀ ਸੀ ਵੀ ਇਹ ਨਾ ਤਾਂ ਡੱਲੇਵਾਲ ਸਾਹਿਬ ਦਾ ਘੋਲ ਹੈ, ਨਾ ਇਹ ਪੰਧੇਰ ਦਾ ਹੈ, ਸਮੁੱਚੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਜ਼ਮੀਨ ਜਾਣੀ ਹੈ, ਸਾਡੇ ਘਰਾਂ ਦੀਆਂ ਨਿਲਾਮੀਆਂ ਹੋਣੀਆਂ। ਤਾਂ ਉਹਦੇ ਵਿੱਚੋਂ ਜਿਹੜੀ ਇੱਕ ਅਪੀਲ ਕੀਤੀ ਮੈਂ ਪਰਸੋਂ ਵੀ ਯਾਰ ਸਾਢੇ ਬਾਰਾਂ ਹਜ਼ਾਰ ਪਿੰਡ ਆ ਪੰਜਾਬ ਦਾ, ਜੇ ਇੱਕ ਟਰੈਕਟਰ ਟਰਾਲੀ ਇੱਕ ਪਿੰਡ ਦੀ ਆ ਜੇ ਮੋਰਚੇ ਦੇ ਵਿੱਚ ਤਾਂ ਸਾਢੇ ਬਾਰਾਂ ਹਜ਼ਾਰ ਟਰੈਕਟਰ ਟਰਾਲੀ ਖੜਦੀ ਨਹੀਂ, ਪਾਤੜਾਂ ਤੇ ਜਾ ਵੜੂਗੀ। ਤਾਂ ਉਹਦੇ ਵਿੱਚੋਂ ਜਿਹੜੀਆਂ ਅਪੀਲਾਂ ਮੰਗੀਆਂ ਮੰਨੀਆਂ ਲੋਕਾਂ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਰਾਸ਼ਨ ਲੈ ਕੇ ਆਏ, ਲੱਕੜਾਂ, ਰਜਾਈਆਂ, ਗਦੈਲੇ, ਤਾਂ ਉੱਥੇ ਆਪਾਂ ਨੂੰ ਹੁਣ ਧਰਨ ਨੂੰ ਥਾਂ ਨਹੀਂ ਆ ਰਿਹਾ। ਅੱਜ ਆਪਾਂ ਦੋ ਤਿੰਨ ਸੌ ਬੰਦਿਆਂ ਦਾ ਬੀਬੀਆਂ ਲਈ ਇੱਕ ਰਹਿਣ ਬਸੇਰਾ ਬਣਾ ਰਹੇ ਹਾਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਰੋਜ਼ ਆਪਾਂ ਨੂੰ ਬਣਾਉਣਾ ਪਿਆ ਕਰੂਗਾ। ਉਹਦੇ ਵਿੱਚੋਂ ਜਿਹੜੀ ਪੰਚਾਇਤਾਂ ਨੂੰ ਅਪੀਲ ਕੀਤੀ ਸੀ, ਅੱਜ ਮੇਰੇ ਨਗਰ ਦੇ ਜਾਣੇ ਪਿੰਡ ਕੋਟੜਾ ਕੌੜਿਆਂ ਵਾਲਾ, ਬਲਾਕ ਰਾਮਪੁਰਾ, ਜ਼ਿਲ੍ਹਾ ਬਠਿੰਡਾ, ਉਹ ਸਾਰੀ ਪੰਚਾਇਤ ਮੇਰੇ ਨਾਲ ਖੜੀ ਹੈ, ਸਰਪੰਚ ਖੜਾ ਹੈ, ਤਾਂ ਸਾਰਾ ਨਗਰ ਖੜਾ। ਇਹਨਾਂ ਨੂੰ ਲੱਗਿਆ ਕਿ ਜਦੋਂ ਸਾਡੇ ਪਿੰਡ ਦੇ ਕਿਸਾਨ ਇੰਨੀ ਠੰਡ ਦੇ ਵਿੱਚ ਆਹ ਟਰਾਲੀਆਂ 'ਚ ਪੈ ਰਹੇ ਆ ਤਾਂ ਆਪਾਂ ਨੂੰ ਹਾਜ਼ਰੀ ਲਵਾਉਣੀ ਚਾਹੀਦੀ ਹੈ। ਤਾਂ ਜੇ ਐ ਨਗਰ ਕਰਕੇ ਮੀਟਿੰਗਾਂ, ਕਲੱਬ ਆ ਜਿਹੜੇ ਬਣੇ ਹੋਏ ਆ, ਤਾਂ ਅਸੀਂ ਪਿੰਡਾਂ ਦੇ ਵਿੱਚੋਂ ਤੁਰ ਪਈਏ। ਇਹ ਰਿਪੋਰਟਾਂ ਜਾਂਦੀਆਂ ਸਰਕਾਰ ਨੂੰ ਕਿ ਹੁਣ ਇਹਨਾਂ ਨੂੰ ਕੁੱਟ ਕੇ ਜਾਂ ਇਹਨਾਂ ਨੂੰ ਚੱਕ ਕੇ ਬਹੁਤੀਆਂ ਮੂਵਮੈਂਟਾਂ ਫੇਲ ਹੋ ਜਾਂਦੀਆਂ ਸਿਖਰਾਂ ਤੇ ਜਾ ਕੇ। ਆਪਾਂ ਉਸ ਸਥਿਤੀ ਦੇ ਵਿੱਚ ਆ, ਜੇ ਡੱਲੇਵਾਲ ਸਾਹਿਬ ਨੂੰ ਇੱਥੋਂ ਫੋਰਸ ਚੱਕ ਕੇ ਲੈ ਜਾਂਦੀ ਹੈ, ਫਿਰ ਉਹ ਗੱਲ ਆਪਣੀ ਬਹੁਤ ਡਾਊਨ ਆ ਜਾਂਦੀ ਆ। ਅਸੀਂ ਜਿਹੜੇ ਨਾਕੇ ਸਖਤ ਕੀਤੇ ਰਾਤ ਨੂੰ, ਆਹ ਜਿੰਨੀਆਂ ਮੋਟਰ ਹੈ, ਜਿੰਨੇ ਰਾਹ ਹੈਗੇ, ਇਹ ਸਾਰੇ ਆਪਣਾ ਪਹਿਰਾ ਦਿੰਨੇ ਆ। ਤਾਂ ਉਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਹੁਣ ਕਿ ਸਰਕਾਰ ਇੱਥੋਂ ਸਾਨੂੰ ਚੱਕ ਕੇ ਲੈ ਜਾਊ। ਤਾਂ ਤੁਸੀਂ ਪਿੰਡ ਦੇ ਵਿੱਚੋਂ ਸਾਰੀ ਪੰਚਾਇਤ, ਨਗਰ ਪੰਚਾਇਤ, ਨਵੀਂ ਪੁਰਾਣੀ, ਵੱਡੀ ਗਿਣਤੀ ਦੇ ਵਿੱਚ ਗੱਡੀਆਂ ਦਾ ਕਾਫਲਾ ਲੈ ਕੇ ਇੱਥੇ ਆਏ ਹੋ। ਪਿੰਡ ਤੋਂ ਅਸੀਂ ਆਸ ਵੀ ਕਰਦੇ ਹਾਂ ਕਿ ਜਿਵੇਂ ਦੂਜੇ ਨਗਰ ਆਪਣੇ ਪਿੰਡਾਂ ਦੇ ਵਿੱਚੋਂ ਲੰਗਰ ਪਾਣੀ ਦਾ ਫੰਡ ਇਕੱਠਾ ਕਰਕੇ ਲੈ ਕੇ ਆ ਰਹੇ ਨੇ, ਮੇਰੀ ਇਹ ਨਹੀਂ ਅਪੀਲ ਵੀ ਸਾਨੂੰ ਪੈਸੇ ਚਾਹੀਦੇ ਆ, ਪਰ ਜਿਹੜੇ ਆਪਣੇ ਪਿੰਡ ਦੇ ਵਿੱਚੋਂ ਇੱਥੇ ਬੰਦੇ ਰਹਿ ਰਹੇ ਆ, ਜੇ ਉਹਨਾਂ ਨੂੰ ਪੈਣ ਨੂੰ ਥਾਂ ਨਹੀਂ, ਉਹਨਾਂ ਨੂੰ ਰਜਾਈ ਨਹੀਂ ਮਿਲਦੀ, ਗਦੈਲਾ ਨਹੀਂ ਮਿਲਦਾ, ਉਹ ਪੈਸਾ ਅਸੀਂ ਕਰਨਾ ਕੀ? ਉਹ ਪੈਸਾ ਇਹਨਾਂ ਤੇ ਲੱਗਣਾ ਚਾਹੀਦਾ। ਤਾਂ ਜਿਹੜੇ ਸਾਰੇ ਨਗਰ ਦੇ ਵਿੱਚੋਂ ਜੇ ਦਸ ਬੰਦੇ ਵੀ ਆ ਜਾਣ ਤੇ ਉਹਨਾਂ ਨੂੰ ਇੱਥੇ ਰਾਤ ਨੂੰ ਸਬਜ਼ੀ ਨਾ ਮਿਲੇ, ਰੋਟੀ ਨਾ ਮਿਲੇ, ਅਸੀਂ ਇੱਕ ਨਗਰ ਦਸ ਬੰਦਿਆਂ ਦਾ ਪ੍ਰਬੰਧ ਕਰ ਸਕਦੇ ਹਾਂ। ਉਹ ਮੈਨੂੰ ਲੱਗਦਾ ਵੀ ਸਾਰੀ ਪੰਚਾਇਤ ਖੜੀ ਆ, ਅਪੀਲ ਨੂੰ ਮੰਨਣਗੇ ਕਿ ਸਾਰੇ ਘਰ ਦੇ ਵਿੱਚੋਂ ਥੋੜਾ ਬਾਹਲਾ ਫੰਡ ਇਕੱਠਾ ਕਰਕੇ ਜਿੰਨਾ ਆਪਾਂ ਯੋਗਦਾਨ ਪਾ ਸਕਦੇ ਆ। ਜੇ ਇੱਥੋਂ ਘੋਲ ਹਾਰ ਗਏ ਤਾਂ ਉਹ ਪੈਸੇ ਵੀ ਅਸੀਂ ਕੀ ਕਰਾਂਗੇ? ਤਾਂ ਵੱਡੀ ਬਦਨਾਮੀ ਆਜੂ। ਜਿਹੜੇ ਲੋਕ ਅਪੀਲਾਂ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਖੋਲ੍ਹ ਦੇਣਾ ਚਾਹੀਦਾ ਜਾਂ ਅਕਾਲ ਤਖਤ ਤੋਂ ਅਪੀਲ ਕਰਵਾ ਲੈਣੀ ਚਾਹੀਦੀ ਹੈ, ਅਸਲ ਉਹਨਾਂ ਲੋਕਾਂ ਨੂੰ ਚਿੰਤਾ ਬਣੀ ਹੋਈ ਹੈ ਕਿ ਹੁਣ ਜਿਹੜਾ ਘੋਲ ਸਿਖਰਾਂ ਤੇ ਗਿਆ, ਅਸੀਂ ਪਿੰਡਾਂ 'ਚ ਰਹਿਣਾ, ਸਾਡੇ ਤੇ ਸਵਾਲ ਉੱਠਣਾ ਬਈ ਤੁਸੀਂ ਫਿਰ ਸੁੱਤੇ ਪਏ ਸੀ ਜਦੋਂ ਡੱਲੇਵਾਲ ਸਾਹਿਬ ਮਰ ਰਿਹਾ ਸੀ। ਤਾਂ ਅਸੀਂ ਫੈਸਲਾ ਕੀਤਾ, ਜਿਹੜੀ ਕਮੇਟੀ ਹੈ ਉਹ ਡੱਲੇਵਾਲ ਸਾਹਿਬ ਨਾਲ ਜਿਹੜਾ ਅਸੀਂ ਦਿਨ ਰਾਤ ਗੱਲ ਕਰਦੇ ਹਾਂ ਬਈ ਯਾਰ ਘੋਲ ਨੂੰ ਵਿਚਾਲੇ ਨਹੀਂ ਛੱਡਣਾ। ਜੇ ਮੇਰੀ ਮੌਤ ਦੇ ਨਾਲ ਜਿਹੜਾ ਆਪਾਂ ਨੂੰ ਸਵਾਲ ਕੀਤਾ, ਜਿਹੜੀ ਆਪਣਾ ਇੱਕ ਕੇਂਦਰ ਦਾ ਮੰਤਰੀ ਆਇਆ ਸੀ, ਇੱਕ ਪੰਜਾਬ ਵਾਲੇ ਆਏ ਸੀ, ਇਹਨਾਂ ਨੇ ਆ ਕੇ ਅਪੀਲ ਕੀਤੀ, ਸਵਾਲ ਕੀਤਾ, ਸੁਪਰੀਮ ਕੋਰਟ ਦੇ ਵਿੱਚ ਵੀ ਉਹ ਕੇਸ ਆ ਗਿਆ। ਸੁਪਰੀਮ ਕੋਰਟ ਨੇ ਫੈਸਲਾ ਕੀਤਾ ਵੀ ਡੱਲੇਵਾਲ ਦੀ ਸਿਹਤ ਬਹੁਤ ਜ਼ਰੂਰੀ ਹੈ।
ਤੁਹਾਡੀ ਸਿਹਤ ਕੀਮਤੀ ਹੈ, ਸਾਨੂੰ ਬਚਣਾ ਚਾਹੀਦਾ ਤੂੰ। ਤੇ ਡੱਲੇਵਾਲ ਸਾਹਿਬ ਨੂੰ ਜਵਾਬ ਦਿੱਤਾ ਉਹਨਾਂ ਨੂੰ ਬਈ ਮੇਰੇ ਦੇਸ਼ ਦੇ ਸੱਤ ਲੱਖ ਲੋਕ ਕਿਸਾਨ ਖੁਦਕੁਸ਼ੀ ਕਰ ਗਏ, ਤੁਸੀਂ ਉਹਨਾਂ ਨੂੰ ਤਾਂ ਰੋਕ ਨਹੀਂ ਪਾਏ। ਤਾਂ ਜਦੋਂ ਮੇਰੇ ਸਿਪਾਹੀ ਮਰ ਜਾਣ, ਜਰਨੈਲ ਨੂੰ ਜਿਉਣ ਦਾ ਹੱਕ ਹੈਗਾ? ਜੇ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਜਾਣ ਤੇ ਤੁਸੀਂ, ਮੈਂ ਕਹਾਂ ਵੀ ਮੈਂ ਪ੍ਰਧਾਨ ਹਾਂ, ਮੈਨੂੰ ਲੱਗਦਾ ਕਿ ਮੈਨੂੰ ਬਚਣ ਦੀ ਲੋੜ ਨਹੀਂ, ਤਾਂ ਉਹ ਵੱਡਾ ਮੈਸੇਜ ਪੂਰੇ ਹਰਿਆਣੇ ਚੋਂ, ਪੰਜਾਬ ਚੋਂ, ਦੂਜੀਆਂ ਸਟੇਟਾਂ ਵਿੱਚੋਂ ਰੋਜ਼ ਲੋਕ ਭੁੱਖ ਹੜਤਾਲਾਂ ਤੇ ਬੈਠੇ ਨੇ। ਤਾਂ ਉਹ ਜਿਹੜੇ ਅਗਲੇ ਪ੍ਰੋਗਰਾਮ ਆਉਣਗੇ, ਉਹ ਮੈਂ ਨਗਰ ਸਾਰਾ ਖੜਾ, ਭਾਵੇਂ ਉਹ ਕੈਂਡਲ ਮਾਰਚ ਦਾ ਹੋਵੇ, ਭਾਵੇਂ ਉਹ ਇੱਕ ਦਿਨ ਭੁੱਖ ਹੜਤਾਲ ਦਾ ਹੋਵੇ, ਨਗਰਾਂ ਦੇ ਵਿੱਚੋਂ ਅਰਦਾਸਾਂ ਕਰਵਾ ਕੇ ਲਾਜ਼ਮੀ ਆਪਾਂ ਪਿੰਡ ਆਪਣੇ ਵੱਲੋਂ ਲਾਗੂ ਕਰੀਏ। ਤਾਂ ਵੱਡੇ ਪੱਧਰ ਤੇ ਦੂਜੇ ਜਿਹੜੇ ਤਾਮਿਲਨਾਡੂ, ਕਰਨਾਟਕਾ, ਮਹਾਰਾਸ਼ਟਰ, ਉਹ ਕਰ ਰਹੇ ਨੇ ਲਗਾਤਾਰ, ਰਾਜਸਥਾਨ ਵਾਲੇ ਕਿਸਾਨ ਕਰ ਰਹੇ ਨੇ। ਆਪਣੇ ਰਾਤ ਹਰਿਆਣੇ ਦੇ ਆ ਗਏ ਜਿਹੜੇ ਚਾਰ ਜ਼ਿਲ੍ਹੇ, ਉਹ ਭੁੱਖ ਹੜਤਾਲ ਤੇ ਹੀ ਬੈਠੇ ਨੇ। ਉਹ ਜਿਹੜੀਆਂ ਸਾਡੀਆਂ ਭੈਣਾਂ ਆਈਆਂ, ਉਹਨਾਂ ਨੇ ਪਾਣੀ ਵੀ ਨਹੀਂ ਪੀਤਾ, ਉੱਥੋਂ ਅਸੀਂ ਇਹਨੂੰ ਮੋੜਿਆ। ਜਾਣੇ ਲਹਿਰ ਪੂਰੀ ਬਣੀ ਹੈ, ਇਹਨੂੰ ਸਾਂਭ ਕੇ ਇੱਕੋ ਹੀ ਰੱਖਣਾ ਕਿ ਡੱਲੇਵਾਲ ਸਾਹਿਬ ਨੂੰ ਇੱਥੋਂ ਪੁਲਿਸ ਚੱਕ ਕੇ ਨਾ ਲੈ ਜੇ। ਜੇ ਆਪਾਂ ਨਹੀਂ ਚੱਕਣ ਦਿੰਦੇ ਤਾਂ ਮੈਨੂੰ ਲੱਗਦਾ ਮੋਰਚਾ ਜਿੱਤਾਂਗੇ। ਮੌਤ ਦਾ ਫਿਕਰ ਨਹੀਂ ਕਰਨਾ ਚਾਹੀਦਾ, ਫਿਕਰ ਸਾਨੂੰ ਇਹ ਕਰਨਾ ਚਾਹੀਦਾ ਮੰਗਾਂ ਲਾਗੂ ਕਰਵਾ ਲਈਏ। ਤਾਂ ਜਿਹੜੇ ਲੋਕ ਅਪੀਲਾਂ ਕਰਦੇ ਨੇ ਬਹਾਨਿਆਂ ਦੇ ਨਾਲ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਹੋ ਜਿਹੀ ਅਪੀਲ ਨਾ ਪਾਓ। ਅਸੀਂ ਤਾਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਲੜਾਂਗੇ, ਭਿੜਾਂਗੇ, ਚੱਕਣ ਨਹੀਂ ਦਿੰਦੇ। ਤੁਸੀਂ ਅਪੀਲਾਂ ਕਰ ਰਹੇ ਹੋ ਕਿ ਡੱਲੇਵਾਲ ਸਾਹਿਬ ਨੂੰ ਬਚਾਉਣਾ ਚਾਹੀਦਾ, ਉਹਨੂੰ ਮਰਵਰਤ ਖੋਲ੍ਹ ਦੇਣਾ ਚਾਹੀਦਾ। ਇਹਦਾ ਮਤਲਬ ਕਿਤੇ ਸਰਕਾਰ ਦੀ ਚਾਲ ਤਾਂ ਨਹੀਂ ਕਿ ਲੋਕਾਂ ਦਾ ਮਨੋਬਲ ਡੇਗ ਕੇ ਕਿ ਇੱਥੋਂ ਤੱਕ ਹੀ ਆਪਾਂ ਬੈਠੇ ਆ। ਕੋਈ ਗੱਲ ਨਹੀਂ, ਜਿੰਨੇ ਦਿਨ ਜਾਣਗੇ, ਰੋਜ਼ ਸੰਗਤ ਆ ਰਹੀ ਹੈ, ਰੋਜ਼ ਲੋਕ ਜੁੜ ਰਹੇ ਹੈ। ਤਾਂ ਮੈਂ ਖਾਸ ਕਰਕੇ ਜ਼ਿਆਦਾ ਟਾਈਮ ਨਾ ਲੈਂਦਾ, ਸਾਰੀ ਪੰਚਾਇਤ ਦਾ, ਸਾਡੇ ਕਲੱਬਾਂ ਦਾ, ਨਗਰ ਦਾ, ਤੁਸੀਂ ਟਾਈਮ ਕੱਢ ਕੇ ਇੱਥੇ ਹਾਜ਼ਰੀ ਲਵਾਈ ਹੈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।